ਅੱਜ ਦੀ ਇਹ ਖੇਡ ਕਹਿੰਦੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਿਹੜੀ ਉਹ ਲਾਈਵ ਟੈਲੀਕਾਸਟ ਚੱਲੀ ਜਾਂਦੀ ਆ। ਭਰਾ ਸਾਡਾ ਇਟਲੀ ਦੇ ਵਿੱਚ ਬੈਠਾ ਕਿ ਸ਼ੇਰਾ ਨਾਮ ਹੈ ਗੱਭਰੂ ਦਾ। ਆਓ ਕਹਿੰਦੇ ਵੀ ਹੰਬੋਵਾਲ ਬੇਟ ਨਗਰ ਹੈ ਕਿ ਜਿਸ ਗੱਭਰੂ ਦੇ ਵੱਲੋਂ ਆਓ ਸੱਦੇ ਪੱਤਰ ਵੀ ਆ ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਕਿ ਸਾਰੇ ਨਗਰ ਦੇ ਵੱਲੋਂ ਜਿਹੜੀ ਸਪਾਂਸਰ ਖੇਡ ਹੈ ਉਹ 15 ਜੂਨ ਨੂੰ ਮੇਰੇ ਵੀਰੋ ਹੰਬੋਵਾਲ ਬੇਟ ਦੀ ਧਰਤੀ ਦੇ ਉੱਤੇ ਕਰਵਾਈ ਜਾਣੀ ਹੈ। ਆਓ ਉਧਰ ਨਾਲ ਹੀ ਜਿੱਥੇ ਬਾਈ ਸ਼ੇਰੇ ਬਾਈ ਇਟਲੀ ਵਾਲੇ ਦੇ ਵੱਲੋਂ ਕਿ ਸੱਦਾ ਪੱਤਰ ਹੈ ਸਾਰੇ ਕਬੂਤਰਬਾਜ਼ ਖਿਡਾਰੀਆਂ ਨੂੰ ਕਿ ਬਾਈ ਪ੍ਰੀਤਮ ਸਿੰਘ ਪੀਤੀ ਦੀ ਨਿੱਘੀ ਯਾਦ ਨੂੰ ਸਮਰਪਿਤ ਆਓ ਕਹਿੰਦੇ ਵੀ ਜਿਹੜੀ ਕਬੂਤਰਬਾਜ਼ੀ ਦੀ ਖੁੱਲੀ ਖੇਡ ਪਿੰਡ ਹੰਬੋਵਾਲ ਬੇਟ ਦੀ ਧਰਤੀ ਦੇ ਉੱਤੇ ਮੇਰੇ ਵੀਰੋ ਕਿ 15 ਆਓ ਕਹਿੰਦੇ ਵੀ ਜੂਨ ਨੂੰ ਕਰਵਾਈ ਜਾਣੀ ਹੈ। ਜੇ ਗੱਲ ਕਰੀਏ ਬਾਈ ਪੀਤੀ ਦੀ, ਆਓ ਕਬੂਤਰਬਾਜ਼ੀ ਦਾ ਵੱਡਾ ਪ੍ਰਮੋਟਰ ਸੀ ਮੇਰੇ ਵੀਰੋ, ਆਓ ਕਹਿੰਦੇ ਵੱਡਾ ਸਪੋਰਟਰ ਸੀ ਕਿ ਕੁਝ ਦਿਨ ਪਹਿਲਾਂ USA ਦੀ ਧਰਤੀ ਦੇ ਉੱਤੇ ਆਓ ਮੇਰੇ ਵੀਰੋ ਕਿ ਸੜਕ ਹਾਦਸੇ ਦੇ ਵਿੱਚ ਜਿਹੜਾ ਇੱਕ ਬੜਾ ਭਿਆਨਕ ਹਾਦਸਾ ਹੋਇਆ ਮੇਰੇ ਵੀਰੋ ਕਿ ਜਿਸ ਦੇ ਵਿੱਚ ਸਾਡੇ ਭਰਾ ਬਾਈ ਪ੍ਰੀਤਮ ਸਿੰਘ ਪੀਤੀ ਦੀ ਜਿਹੜੀ ਆਓ ਮੌਕੇ ਦੇ ਉੱਤੇ ਕਿ ਡੈਥ ਹੋ ਗਈ ਸੀ। ਆਓ ਕਹਿੰਦੇ ਵੀ ਦਿਲਾਂ ਦਾ ਰਾਜਾ ਗੱਭਰੂ ਸੀ। ਜਦੋਂ ਐਵੇਂ ਦੇ ਕੋਈ ਹਾਦਸੇ ਹੁੰਦੇ ਆ ਨਾ ਤਾਂ ਕਬੂਤਰਬਾਜ਼ੀ ਦਾ ਆਓ ਦਿਲ ਟੁੱਟ ਜਾਂਦਾ ਕਿ ਕਬੂਤਰਬਾਜ਼ੀ ਦਾ ਲੱਕ ਟੁੱਟ ਜਾਂਦਾ। ਜਦੋਂ ਕੋਈ ਸਾਡੇ ਕਬੂਤਰਬਾਜ਼ ਵੀਰ ਦੇ ਨਾਲ ਐਵੇਂ ਦਾ ਕੋਈ ਹਾਦਸਾ ਹੁੰਦਾ ਕਿ ਜਿੰਨੇ ਵੀ ਸਾਡੇ ਕਬੂਤਰਬਾਜ਼ ਭਰਾ ਨੇ ਉਹਨਾਂ ਦੇ ਲਈ ਵੀ ਦਿਲੋਂ ਦੁਆਵਾਂ ਨੇ ਕਿ ਤੜਕੇ ਉੱਠ ਕੇ ਆਓ ਇਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਿਆ ਕਰੋ ਕਿ ਜਿੰਨੇ ਵੀ ਕਬੂਤਰਬਾਜ਼ ਭਰਾ ਨੇ ਆਓ ਹੱਸਦੇ ਖੇਡਦੇ ਰਹਿਣ ਤੇ ਜਵਾਨੀਆਂ ਮਾਣਨ ਮੇਰੇ ਵੀਰੋ। ਇਹ ਆਪਣੇ ਗੁੱਸੇ ਗਿਲੇ ਆਓ ਕਬੂਤਰਬਾਜ਼ੀ ਤੱਕ ਹੀ ਸੀਮਿਤ ਰੱਖਿਆ ਕਰੋ, ਪਰ ਕਿਸੇ ਦੀ ਜ਼ਿੰਦਗੀ ਦੇ ਲਈ ਆਓ ਦੁਆਵਾਂ ਮੰਗਿਆ ਕਰੋ ਮੇਰੇ ਵੀਰੋ। ਤੇ ਨਾਲ ਹੀ ਉਧਰ ਜੇ ਗੱਲ ਕਰੀਏ ਵੀ 1700 ਮੁੱਢ ਹੋਵੇਗਾ ਕਿ ਹੰਬੋਵਾਲ ਬੇਟ ਦੀ ਧਰਤੀ ਹੋਵੇਗੀ ਮੇਰੇ ਵੀਰੋ, ਜਿੱਥੇ ਕਹਿੰਦੇ ਵੀ ਫਸਟ ਪ੍ਰਾਈਜ਼ ਗੱਭਰੂਆਂ ਦੇ ਵੱਲੋਂ ਫਰਿੱਜ ਦਿੱਤਾ ਜਾਣਾ ਹੈ। ਆਓ ਕਹਿੰਦੇ ਸੈਕਿੰਡ ਨੂੰ ਕੂਲਰ ਹੋਵੇਗਾ ਤੇ ਨਾਲ ਹੀ ਉਧਰ ਕਹਿੰਦੇ ਫਰਾਟਾ ਪੱਖਾ ਤੀਜੇ ਨੂੰ ਦਿੱਤਾ ਜਾਣਾ ਤੇ 7 ਕੱਪ ਹੋਣਗੇ ਕਿ ਕੱਪਾਂ ਵਾਲੀ ਤਾਂ ਗੱਭਰੂਆਂ ਨੇ ਹਨੇਰੀ ਲਿਆਂਦੀ ਪਈ ਹੈ ਕਿ ਜਿੰਨੇ ਵੀ ਮੌਕੇ ਦੇ ਉੱਤੇ ਸਟਾਰ ਪੁੱਜਣੇ ਆ ਉਹਦੇ ਸਨਮਾਨ ਕੀਤੇ ਜਾਣੇ ਆ। ਯਾਰ ਦੀ ਯਾਦ ਦੇ ਵਿੱਚ ਜਿਹੜਾ ਖੇਡ ਮੇਲਾ ਕਰਵਾਇਆ ਜਾਣਾ ਹੈ ਕਿ ਉਸ ਮੇਲੇ ਦੇ ਵਿੱਚ ਜਿੰਨੇ ਵੀ ਕਬੂਤਰਬਾਜ਼ੀ ਨੂੰ ਪਿਆਰ ਕਰਨ ਵਾਲੇ ਜਾਂ ਸਾਡੇ ਯਾਰ ਬਾਈ ਪ੍ਰੀਤਮ ਸਿੰਘ ਪੀਤੀ ਨੂੰ ਪਿਆਰ ਕਰਨ ਵਾਲੇ ਵੀਰ ਪੁੱਜਣਗੇ, ਉਹਨਾਂ ਸਾਰੇ ਭਰਾਵਾਂ ਦਾ ਕਿ ਵੱਡੇ ਪੱਧਰ ਦੇ ਉੱਤੇ ਜਿਹੜਾ ਸਨਮਾਨ ਹੈ ਬਾਈ ਸ਼ੁਰੂ ਕਿ ਕਬੂਤਰਬਾਜ਼ੀ ਦਾ ਵੱਡਾ ਸਪੋਰਟਰ ਹੈ ਭਰਾ ਸਾਡਾ, ਕਿ ਕਬੂਤਰਬਾਜ਼ੀ ਨੂੰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕਿ ਪ੍ਰਮੋਟ ਕਰਦਾ ਹੈ ਕਿ ਇਸ ਵੀਰ ਦੇ ਲਈ ਜਿਹੜੀਆਂ ਉਹ ਦਿਲੋਂ ਦੁਆਵਾਂ ਨੇ। ਉਧਰ ਨਾਲ ਹੀ ਸਾਡਾ ਵੀਰ ਕਿ ਯੋਨੀ ਸਹਿਜੋ ਮਾਜਰੇ ਦੀ ਧਰਤੀ ਵਾਲਾ।